ਰਵੀ ਕੈਲਰਮ ਵਾਲਾ ਉੱਡੂ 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 ਉੱਡੂ, ਓਏ ਉੱਡ ਗਿਆ।
ਨਹੀਂ ਉਡੀਕਦੇ ਦੀਵਾਲੀ, ਅੱਜ ਕਹਿੰਦੇ ਪਟਾਕੇ ਪੈ ਰਹੇ ਨੇ। ਇਹ ਸ਼ੀਲੂ ਆ, ਇਹ ਪੂਰਾ ਲੋਕਡਾਊਨ ਲਾਉਂਦਾ।
ਸ਼ੀਲੂ ਐ, ਓਏ ਰਵੀ ਕੈਲਰਮ ਵਾਲਾ ਉੱਡੂ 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 ਉੱਡੂ, ਓਏ ਉੱਡ ਗਿਆ। ਰਵੀ ਕੈਲਰਮ ਵਾਲਾ ਰਵੀ ਉੱਡ ਗਿਆ। ਰਾਜ ਕਕਰਾਲੇ ਦਾ ਫੈਸਲਾ ਹੈ। ਦਰਸ਼ਕ ਵੀਰੋ, ਮੈਚ ਕਿੱਦਾਂ ਲੱਗਦਾ? ਭਾਏ ਵਾਲਾ ਹੈ, ਦੀਪਾ ਧਮਤਾਨ ਵਾਲਾ ਹੈ, ਦੂਜੀ ਕੰਨੀ ਤੇ ਸ਼ੀਲੂ ਹੈ। ਸ਼ੀਲੂ ਦੀ ਦੁਨੀਆ ਦੀਵਾਨੀ ਹੈ, ਵੱਖਰੀਆਂ ਗੱਲਾਂ ਕਰ ਜਾਂਦਾ ਹੈ। ਇੱਕ ਪਾਸੇ ਸ਼ੀਲੂ, ਤੂੰ ਆਲ੍ਹਣੇ ਨੂੰ ਮੁੜ ਘੁੱਗੀਏ।
ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ ਇਹ ਬਾ ਓਏ ਨੌਜਵਾਨਾ।
ਇਹ ਬਾਜ ਹੈ ਕਬੱਡੀ ਦਾ, ਬਾਜ ਹੈ ਕਬੱਡੀ ਦਾ, ਬਾਜ ਹੈ ਕਬੱਡੀ ਦਾ।
ਕਿ ਵਿਗੜੇ ਹੋਏ ਸੰਦ ਛਿੰਦੀਏ ਠੀਕ ਬਾਜਰੀ, ਨਾਲੇ ਦੁਨੀਆ ਦਬਾਉਣ ਵਾਲੇ ਦਬਦੇ ਨਹੀਂ ਹੁੰਦੇ।
ਓਏ ਨੀਵੀਂ ਪਾ ਕੇ ਖਿੱਚੀ ਚੱਲ ਕੰਮ ਝੋਟਿਆ, ਨੈਵੀਗੇਸ਼ਨ ਨਹੀਂ ਮੰਜ਼ਲਾਂ ਨੂੰ ਲੱਗਦੇ ਹੁੰਦੇ। ਓਏ ਨੀਵੀਂ ਪਾ ਕੇ ਖਿੱਚੀ ਚੱਲ ਕੰਮ ਝੋਟਿਆ, ਨੈਵੀਗੇਸ਼ਨ ਨਹੀਂ ਮੰਜ਼ਲਾਂ ਨੂੰ ਲੱਗਦੇ ਹੁੰਦੇ। ਸ਼ੀਲੂ, ਰਵੀ ਕੈਲਰਮ ਤੇ ਸ਼ੀਲੂ ਦੀ ਟੱਕਰ। ਰਵੀ ਕੈਲਰਮ ਨੇ ਪੁਆਇੰਟ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਜਿਹੜੇ ਵੀਰਾਂ ਨੇ ਸ਼ੀਲੂ ਦੇ ਦੋ ਜੱਫਿਆਂ ਤੇ 21,000 ਲਾਇਆ, ਮੇਰੀ ਬੇਨਤੀ ਹੈ, ਉਹ ਮਾਇਆ ਪੁੱਜਦੀ ਕਰ ਦਿਓ।
ਹਜੇ ਟਾਈਮ ਰਹਿੰਦਾ।
ਰਵੀ ਕੈਲਰਮ ਨੇ ਵੀ 11,000 ਦੀਆਂ ਦੋ ਕਬੱਡੀਆਂ ਪਹਿਲਾਂ ਸਫਲ ਪਾਈਆਂ। ਕੈਲਰਮ ਵਾਲਾ ਰਵੀ ਗਰਾਊਂਡ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸ਼ੀਲੂ ਹੈ, ਸ਼ੀਲੂ ਹੈ, ਆ ਸ਼ੀਲੂ ਹੈ, ਓਏ ਸ਼ੀਲੂ ਹੈ, ਓਏ ਸ਼ੀਲੂ ਹੈ, ਓਏ।
ਏ ਬੱਲੇ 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 ਬੱਲੇ, ਚੀਕਾਂ ਹੀ ਚੀਕਾਂ ਬੱਲੀਏ, ਰੌਲਾ ਹੀ ਰੌਲਾ ਬੱਲੀਏ। ਜਿੱਥੇ ਵੀ ਮੈਂ ਆਵਾਂ ਜਾਵਾਂ, ਮਿਲਣਾ ਤਾਂ ਦੂਰ ਸੋਹਣੀਏ, ਸਾਡਾ ਨਾ ਮਿਲਣਾ ਪਰਛਾਵਾਂ। ਇਹ ਜੱਟ ਦਾ ਕਹਿੰਦੇ ਪਰਛਾਵਾਂ ਵੀ ਔਖਾ ਲੱਭਦਾ ਹੈ। ਇਹ ਪੂਰੀ ਚੀਕ ਪਵਾਉਂਦਾ ਹੈ। ਇਹ ਨੌਜਵਾਨ ਲਾਕਡਾਊਨ ਜਾਫੀ ਹੈ ਹਰਿਆਣੇ ਵਾਲਾ।